ਬਾਹਰ ਵਾਲੇ ਕੱਚਿਆਂ ਬੰਦਿਆਂ ਵਾਸਤੇ ਜਿਹੜੀ ਅਮਰਿੰਦਰ ਗਿੱਲ ਨੇ ਆ ਗੱਲ ਕਹੀ ਹੈ ਨਾ, ਬਿਲਕੁਲ ਸੱਚੀ ਤੇ ਸੁੱਚੀਆਂ ਗੱਲਾਂ ਨੇ, ਕੌੜਾ ਸੱਚ ਆ। ਇਹਨੂੰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਬਿਲਕੁਲ ਸਹੀ ਹਾਲਾਤ ਇਹੋ ਬਾਹਰ।
ਕੱਚੇ ਬੰਦੇ ਨੂੰ ਇੱਕ ਮਿੰਟ ਵੀ ਹੱਕ ਨਹੀਂ ਇੱਥੇ ਰਹਿਣ। ਨਿੱਕੇ ਜਿਹੇ ਕਮਰੇ 'ਚ ਪਸ਼ੂ ਵਾਂਗੂ ਰਹਿ ਕੇ ਪੌਣ ਪੌਣ ਜੋੜੀਦਾ। ਘੱਟ ਪੈਸਿਆਂ 'ਚ ਵੱਧ ਘੰਟੇ ਲਾ ਕੇ ਆਪਣਾ ਗੁਜ਼ਾਰਾ ਕਰੀਦਾ, ਨਾਲ ਪਿੱਛੇ ਪਰਿਵਾਰ ਪਾਲੀਦਾ। ਕੋਈ ਕੌਂਸਲ ਬੈਨੀਫਿਟ ਨਹੀਂ ਖਾਂਦੇ, ਸਰਕਾਰ ਤੋਂ ਕੋਈ ਦਵਾ ਦਾਰੂ ਨਹੀਂ ਲੈਂਦੇ। ਉਤੋਂ ਕੰਮ ਤੇ ਕੋਈ ਸੱਟ ਪੇਟ ਲੱਗ ਜੇ ਨਾ, ਤੇ ਆਪਣੇ ਪੱਲਿਓਂ ਮਹਿੰਗੇ ਹਸਪਤਾਲਾਂ 'ਚ ਇਲਾਜ ਕਰਾਈਦਾ। ਯਾਰ, ਸਾਨੂੰ ਤੇ ਇਹ ਨਹੀਂ ਪਤਾ ਜਿਹੜੇ ਚਿਹਰੇ ਪਿੱਛੇ ਛੱਡ ਕੇ ਆਏ ਆ ਨਾ, ਜ਼ਿੰਦਗੀ 'ਚ ਕਦੀ ਵੇਖਣੇ ਵੀ ਆ ਕਿ ਨਹੀਂ। ਨਿੱਕੀਆਂ ਮੋਟੀਆਂ ਮਿਲਾ ਕੇ ਦਿਹਾੜੀ ਦੀਆਂ ਸੌ ਖੁਸ਼ੀਆਂ ਛੱਡੀ ਦੀਆਂ। ਸਾਲ ਛਮਾਹੀ ਕਿਤੇ ਰਿਸ਼ਤੇਦਾਰੀ ਤੋਂ ਫੋਨ ਆ ਜਾਣਾ ਤੇ ਨਿਆਣਿਆਂ ਨੂੰ ਵਾਰ-ਵਾਰ ਦੱਸਣਾ ਪੈਂਦਾ ਵੀ ਪੁੱਤ, ਮੈਂ ਤੇਰਾ ਮਾਮਾ, ਮੈਂ ਤੇਰਾ ਚਾਚਾ। ਅੱਧੀ ਰਾਤ ਕਿਤੇ ਪਿੰਡੋਂ ਫੋਨ ਆ ਜਾਏ ਨਾ, ਤਰਾਹ ਨਿਕਲ ਜਾਂਦਾ ਵੀ ਰੱਬਾ ਸੁੱਖ ਹੋਵੇ। ਉੱਤੋਂ ਆਪਣੇ ਨਹੀਂ ਜੀਣ ਦਿੰਦੇ। ਵੰਨ ਸੁਵੰਨੇ ਟੈਗ ਲਾ ਕੇ ਬਦਨਾਮ ਤੇ ਇੰਜ ਕੀਤਾ ਜਿਵੇਂ ਰੋਜ਼ੀ ਖਾਤਰ ਬਾਹਰ ਆ ਕੇ ਅਸੀਂ ਕੋਈ ਗੁਨਾਹ ਕਰਤਾ ਹੀ ਆ। ਯਾਰ।